ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਇਹ ਤਸਵੀਰਾਂ Ludhiana ਦੇ ਜਗਦੇਵ ਨਗਰ ਦੀਆਂ ਨੇ, ਜਿੱਥੇ ਦਰਜਨਾਂ ਨਕਾਬਪੋਸ਼ ਵਿਅਕਤੀ ਇੱਕ ਘਰ ਦੇ ਬਾਹਰ ਗੁੰਡਾਗਰਦੀ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਉਹਨਾਂ ਦੇ ਵੱਲੋਂ ਹਵਾਈ ਫਾਇਰ ਤੋਂ ਇਲਾਵਾ ਘਰ ਉੱਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਵੀ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਨੇ ਦੱਸਿਆ ਹੈ ਕਿ ਉਹ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹੈ ਤੇ ਬੀਤੀ ਰਾਤ ਉਸ ਦੇ ਘਰ ਦੇ ਬਾਹਰ ਦਸ ਤੋਂ ਵੀਹ ਅਣਪਛਾਤੇ ਵਿਅਕਤੀਆਂ ਨੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਅਤੇ ਹਵਾਈ ਫਾਇਰ ਵੀ ਕੱਢੇ। ਉਹਨਾਂ ਦਾ ਕਹਿਣਾ ਹੈ ਕਿ ਇਹ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਤੇ ਉਸ ਨੂੰ ਕਈ ਦਿਨਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲ ਰਹੀਆਂ ਨੇ। ਪੀੜਤ ਵਿਅਕਤੀ ਨੇ ਦੱਸਿਆ ਕਿ ਕੁਝ ਵਿਅਕਤੀ ਜਾਣਬੁੱਝ ਕੇ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਅਤੇ ਉਸ ਦੇ ਕੋਲੋਂ ਕਰੋੜਾਂ ਰੁਪਏ ਦੀ ਫਿਰੌਤੀ ਦੀ ਮੰਗ ਕਰ ਰਹੇ ਨੇ, ਜਿਸ ਦੇ ਚਲਦਿਆਂ ਉਸ ਦੇ ਘਰ ਅੱਜ ਇਹ ਹਮਲਾ ਹੋਇਆ ਹੈ ਅਤੇ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦੇ ਰਿਹਾ।
ਗੱਲਬਾਤ ਇਹ ਹੋਈ ਜੀ, ਦਸ ਸਵਾ ਦਸ ਵਜੇ ਦੇ ਟਾਈਮ ਤੇ ਅਣਪਛਾਤੇ ਵੀਹ ਪੱਚੀ ਬੰਦੇ ਆਏ ਮੇਰੇ ਘਰ ਤੇ, ਆ ਕੇ ਅਟੈਕ ਕੀਤਾ ਉਹਨਾਂ ਨੇ, ਹਮਲਾ, ਠੀਕ ਹੈ ਜੀ, ਫਾਇਰ ਵੀ ਕੀਤੇ ਆ। ਇਹ ਜਿਹੜਾ ਕੰਮ ਕਰਾਇਆ ਜੀ, ਇਹ ਸਾਰਾ ਮੇਰੇ ਤੇ ਮਤਲਬ ਜਿਹੜੇ ਲੱਗਦੇ ਨੇ, ਠੀਕ ਹੈ ਜੀ ਗੱਲ ਨੂੰ, ਮੈਨੂੰ ਬਰਬਾਦ ਕਰਨ ਦੀ ਸਾਜ਼ਿਸ਼ ਦੇ ਨਾਲ, ਮੈਨੂੰ ਮਰਵਾਉਣ ਦੀ ਸਾਜ਼ਿਸ਼ ਦੇ ਨਾਲ। ਕਾਫੀ ਦਿਨ ਪਹਿਲਾਂ ਤੋਂ ਮੈਨੂੰ ਧਮਕੀਆਂ ਵੀ ਆ ਰਹੀਆਂ ਨੇ ਵੀ ਤੈਨੂੰ ਮਾਰ ਦੇਣਾ, ਮਰਵਾ ਦੇਣਾ ਕਿਸੇ ਨਾ ਕਿਸੇ ਤੋਂ। ਪੋਲੀਟੀਕਲ ਦਬਾਅ ਵੀ ਇਹਦਾ ਬੁੱਲ- ਫੁੱਲ ਹੈਗਾ ਜੀ, ਪਿਓ ਇਹਦਾ ਸਰਪੰਚ ਹੈਗਾ, ਠੀਕ ਹੈ। ਪਹਿਲਾਂ ਵੀ ਇਹਨੇ ਮੈਨੂੰ ਝੂਠੇ ਪਰਚੇ ਦੇ ਵਿੱਚ ਫਸਾਇਆ। ਉਸ ਵੇਲੇ ਮੈਂ ਵੀ ਘਰ ਸੀ, ਮੇਰਾ ਬ੍ਰਦਰ ਵੀ ਘਰ ਸੀ, ਮੇਰੇ ਬ੍ਰਦਰ ਦਾ ਵੀ ਨਜਾਇਜ਼ ਨਾਂ ਨਾਲ ਪਾ ਕੇ। ਪੋਲੀਟੀਕਲ ਇਹਦਾ ਹੱਥ ਵਧੀਆ ਪੈਂਦਾ, ਪੁਲਿਸ ਦੇ ਵਿੱਚ ਵੀ ਹੱਥ ਵਧੀਆ ਪੈਂਦਾ, ਆਪਣੀ ਸੁਣਵਾਈ ਕੋਈ ਨਹੀਂ ਹੈ, ਠੀਕ ਹੈ ਜੀ ਗੱਲ ਨੂੰ। ਥੋੜ੍ਹੇ ਦਿਨ ਪਹਿਲਾਂ ਧਮਕੀਆਂ ਆਉਂਦੀਆਂ ਰਹੀਆਂ, ਅੱਜ ਮੇਰੇ ਘਰੇ ਬੰਦੇ ਭੇਜ ਕੇ ਇਹਨੇ ਹਮਲਾ ਕਰਾਤਾ। ਕੱਲ੍ਹ ਨੂੰ ਮੇਰੀ ਜਾਨ ਮਾਲ ਦਾ ਕੋਈ ਨੁਕਸਾਨ ਹੋ ਗਿਆ, ਮੇਰਾ ਨਿਆਣਾ ਮਰ ਗਿਆ, ਮੈਂ ਮਰ ਗਿਆ ਜਾਂ ਕੋਈ ਮੇਰਾ ਘਰ ਦਾ ਮੈਂਬਰ ਮਰ ਗਿਆ, ਇਹੀ ਜ਼ਿੰਮੇਵਾਰ ਨੇ, ਠੀਕ ਹੈ ਜੀ ਗੱਲ ਨੂੰ। ਇਹ ਮੇਰੇ ਕੋਲੋਂ ਫਰੋਤੀਆਂ ਮੰਗਦੇ ਨੇ, ਕਦੇ ਕਿਸੇ ਕੋਲੇ ਸੁਨੇਹੇ ਭੇਜ ਕੇ, ਕਦੇ ਕਿਸੇ ਕੋਲੇ, ਮੈਨੂੰ ਕਰੋੜ ਰੁਪਈਆ ਦਿਓ, ਮੈਨੂੰ ਦੋ ਕਰੋੜ ਰੁਪਈਆ ਦਿਓ, ਠੀਕ ਹੈ ਜੀ ਗੱਲ ਨੂੰ। ਇਹ ਇਹਨਾਂ ਦੇ ਸਿਸਟਮ ਨੇ ਇਹ।
ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈਂਦਿਆਂ ਹੋਇਆਂ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਅੱਜ ਸਵਾ ਕੁ ਦਸ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲੜਾਈ ਝਗੜਾ ਹੋਇਆ ਜਗਦੇਵ ਕਲੋਨੀ, ਸੀਆਰਪੀਐਫ ਕਲੋਨੀ ਦੇ ਬੈਕ ਸਾਈਡ ਤੇ। ਅਸੀਂ ਉੱਥੇ ਮੌਕੇ ਤੇ ਆ ਗਏ ਸੀ ਤੇ ਇੱਥੇ ਕੋਈ ਬੰਦਾ ਸ਼ੱਕੀ ਤਾਂ ਲੱਭਾ ਨਹੀਂ ਕੋਈ ਵੀ। ਇਹਨਾਂ ਦਾ ਇਹ ਦੱਸਿਆ ਕੋਈ ਪਹਿਲਾਂ ਇਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਸੀ, ਉਹਨਾਂ ਤੇ ਸ਼ੱਕ ਜ਼ਾਹਰ ਕਰਦੇ ਨੇ ਦੂਜੀ ਪਾਰਟੀ ਤੇ ਵੀ ਉਹਨੀ ਉਹਨੀ ਬੰਦਿਆਂ ਨੇ ਬੰਦੇ ਭੇਜ ਕੇ ਇਹਨਾਂ ਤੇ ਅਟੈਕ ਕਰਵਾਇਆ। ਸੀਸੀਟੀਵੀ ਕੈਮਰੇ ਦੇ ਵਿੱਚ ਤਾਂ ਬੰਦੇ ਅੱਠ ਦਸ ਕੁ ਬੰਦੇ ਦਿਖਾਈ ਦਿੱਤੇ ਨੇ, ਪਰ ਉਹ ਆਇਡੈਂਟੀਫਾਈ ਨਹੀਂ ਹੋ ਰਹੇ ਬੰਦੇ ਕੌਣ ਨੇ, ਨਾ ਉਹ ਪਛਾਣੇ ਨਹੀਂ ਜਾ ਸਕਦੇ ਉਹ। ਫਾਇਰ ਹੋਣ ਦੀ ਆਵਾਜ਼ ਇਹ ਦੱਸਦੇ ਨੇ ਆਵਾਜ਼ ਵੀ ਫਾਇਰ ਹੋਇਆ, ਫਾਇਰ ਦੇ ਉੱਤੇ ਐਟ ਪ੍ਰੈਜ਼ੈਂਟ ਕੋਈ ਖੋਲ ਵਗੈਰਾ ਜਾਂ ਕੋਈ ਨਹੀਂ ਮਿਲਿਆ ਹੈਗਾ।
ਆਏ ਜੀ ਫਾਇਰ।
ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਇਸ ਮਾਮਲੇ 'ਚ ਜੀ, ਤਫਤੀਸ਼ ਜਾਰੀ ਹੈ ਜੀ।
ਭਾਵੇਂ ਕਿ ਪੀੜਤ ਵਿਅਕਤੀ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜਾ ਕਰ ਰਿਹਾ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।